ਉਹ ਇਹ ਮਜਬੂਰੀ ਬਸ ਮੀਟਿੰਗ ਆ ਜਿਹੜੀ ਅਸੀਂ ਕੀਤੀ ਆ, ਕਿਉਂਕਿ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਜਿਹੜੀ ਵੱਡੀ ਪੰਜਾਬ ਦੀ ਮੀਟਿੰਗ ਅਸੀਂ ਇੱਥੇ ਰੱਖੀ ਹੈਗੀ ਆ, ਕਿਉਂਕਿ ਬਹੁਤ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਹੜ੍ਹ ਨੇ ਉਹ ਆਏ ਹੈਗੇ ਨੇ, ਜਿਹਦੇ ਵਿੱਚ ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ, ਜਾਣੀ ਪੰਜਾਬ ਦੇ ਵਿੱਚ, ਕਿੰਨੀਆਂ ਸਟੇਟਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਬਹੁਤ ਬੁਰੀ ਤਰ੍ਹਾਂ ਇਹ ਆਏ ਹੈਗੇ ਨੇ।
ਦੀ ਰਾਖੀ, ਜ਼ਮੀਨਾਂ ਦੀ ਰਾਖੀ, ਰੁਜ਼ਗਾਰ ਦੀ ਰਾਖੀ, ਤੇ ਇੱਕ ਨੇ ਪਬਲਿਕ ਸੈਕਟਰ ਦੀ ਰਾਖੀ, ਤੇ ਇੱਕ ਨੇ ਸਰਮਾਏ ਦੀ ਰਾਖੀ, ਸੰਘਰਸ਼ ਕਰਨ ਤੇ ਆਗੂਆਂ ਦੀ ਰਾਖੀ, ਜਥੇਬੰਦੀ ਦੀ ਰਾਖੀ। ਜਿਹੜੀ ਬਹੁਤ ਸਾਰੀਆਂ ਗੱਲਾਂ ਇੱਥੇ ਆਉਣਗੀਆਂ।
ਅਸੀਂ ਇਹ ਮੰਨਦੇ ਹੈਗੇ ਆ ਕਿ ਇਹ ਹੜ੍ਹ ਨੇ ਜਿਹੜੇ, ਇਹ ਕੁਦਰਤੀ ਵਰਤਾਰਾ ਨਹੀਂ ਹੈ।
ਇਹਨਾਂ ਤੋਂ ਪਹਿਲਾਂ ਜ਼ਰੂਰੀ ਹੈ ਵਿਆਖਿਆ ਕਰਨੀ ਇਹਨਾਂ ਗੱਲਾਂ ਦੀ
ਇੱਥੋਂ ਦੀਆਂ ਸਰਕਾਰਾਂ ਨੇ ਜਾਣੀ ਇੱਥੇ ਜਿਹੜਾ ਵਾਤਾਵਰਨ ਆ, ਇੱਥੋਂ ਵੱਡੀ ਪੱਧਰ ਤੇ ਦਰਖਤ ਪੱਟੇ ਗਏ ਨੇ, ਪੂਰੀ ਤਰ੍ਹਾਂ ਵਾਤਾਵਰਨ ਵਿਗਾੜਿਆ ਹੈਗਾ, ਤਾਂ ਕਰਕੇ ਵੱਡੀ ਪੱਧਰ ਤੇ ਹੜ੍ਹ ਇਹਨਾਂ ਨੇ ਪ੍ਰਬੰਧ ਨਹੀਂ ਕੀਤਾ ਹੈ।
ਕਿ ਜਦੋਂ ਇਹਨਾਂ ਨੂੰ ਉਹ ਤੁਰਦੇ ਆ ਸੀ ਰਾਖੀ ਕਰਨ ਦੇ ਕਿਲੇ
ਮਾਧੋਪੁਰ ਡੈਮ ਦੇ ਵਿੱਚ ਬੁੱਧੀਜੀਵੀ ਲੋਕ ਬਹੁਤ ਚਿਰ ਦੇ ਤੜਫਦੇ ਤੇ ਪਿੱਟਦੇ ਰਹੇ ਕਿ ਉਹ ਡੈਮ ਨੇ ਜਿਹੜੇ ਉਹ ਕੰਡਮ ਹੋ ਚੁੱਕੇ ਨੇ, ਹਜ਼ਾਰਾਂ ਕਿਊਸਕ ਪਾਣੀ ਆ ਜਿਹੜਾ ਲਗਾਤਾਰ ਉਦੋਂ ਝਰ ਝਰ ਕੇ ਪਾਕਿਸਤਾਨ ਨੂੰ ਜਾ ਰਿਹਾ, ਉਹਦਾ ਕੋਈ ਪ੍ਰਬੰਧ ਨਹੀਂ ਕੀਤਾ।
ਤਾਂ ਇਹਨਾਂ ਸਾਮਰਾਜੀਆਂ ਦੀਆਂ ਚਾਲਾਂ ਨੂੰ ਬੁੱਝਣਾ ਤੇ ਉਹਨਾਂ ਦੀਆਂ ਲਿਆਂਦੀਆਂ ਹੋਈਆਂ ਕੌਮ ਨੂੰ ਚੰਗੀ ਤਰ੍ਹਾਂ ਜਾਣਨਾ ਤੇ ਵਰਤਣਾ, ਇਹ ਸਾਡੇ ਫਰਜ਼ ਬਣਦਾ।
ਉਹ ਡੈਮ ਟੁੱਟੇ ਹੈਗੇ ਨੇ, ਕੋਈ ਸੂਇਆਂ ਦੀ ਸਫਾਈ ਨਹੀਂ ਕੀਤੀ, ਕੋਈ ਨਾਲਿਆਂ ਦੀ ਸਫਾਈ ਨਹੀਂ ਕੀਤੀ।
ਇਸ ਕਰਕੇ ਤਕਰੀਰ ਦੀ ਗੱਲ,
ਇਸ ਕਰਕੇ ਬਹੁਤ ਬੁਰੀ ਤਰ੍ਹਾਂ ਹੜ੍ਹ ਨੇ ਜਿਹੜੇ ਲੋਕ ਆ, ਜਾਣੀ ਇਨਸਾਨੀ ਜਾਨਾਂ ਗਈਆਂ ਨੇ, ਬਹੁਤ ਵੱਡੀ ਪੱਧਰ ਤੇ ਡੰਗਰ ਪਸ਼ੂ ਨੇ ਜਿਹੜੇ ਉਹ ਇਹਦੇ ਚ ਰੁੜੇ ਹੈਗੇ ਨੇ, ਮਕਾਨ ਟੁੱਟੇ ਹੈਗੇ ਨੇ, ਫਸਲਾਂ ਤਬਾਹ ਹੋ ਗਈਆਂ ਲੋਕਾਂ ਦੀਆਂ।
ਤਕਰੀਰ ਦੀ ਤਰ੍ਹਾਂ ਨਹੀਂ ਮੈਂ ਗੱਲ ਕਰਨੀ। ਮੈਂ ਗੱਲ ਕਰਨੀ ਹੈ ਕਿ ਖੇਤੀ ਸੈਕਟਰ ਤੇ ਜਦੋਂ ਅਟੈਕ ਹੁੰਦੇ ਨੇ ਸਾਡੇ ਕੋਲ, ਭਾਵੇਂ ਮੈਂ ਕਈ ਵਾਰ ਇਹਨਾਂ ਨੇ ਬੋਲੇ ਆ,
ਇਸ ਕਰਕੇ ਅਸੀਂ ਮੰਗ ਕਰਦੇ ਹਾਂ ਇਹ ਕਿ ਜਿਹੜੀ ਸਰਕਾਰ ਹੈ ਇਹਨੂੰ ਰਾਹਤ ਦਾ, ਕੇਂਦਰੀ ਰਾਹਤ ਫੰਡ ਮੰਨ ਕੇ ਇਹਦੇ ਤੇ ਪੰਜਾਬ ਦੀ ਕੇਂਦਰ ਦੀ ਸਰਕਾਰ ਆ 100% ਭਰਪਾਈ ਆ, ਕੁੱਲ ਚੀਜ਼ਾਂ ਦੀ 100% ਭਰਪਾਈ ਆ ਜਿਹੜੀ ਉਹ ਕਰਨ।
ਕਾਫੀ ਗੱਲਾਂ ਦਾ ਤੁਹਾਨੂੰ ਪਤਾ ਰਾਹ ਚਾਹੁੰਦੀਆਂ ਹੋ। ਹਰੇਕ ਖਿਲਾਫ ਤੋਂ ਜਦੋਂ ਸ਼ੁਰੂ ਹੋਇਆ ਇਹ, ਉਹਦੇ ਸਿੱਟਿਆਂ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਉਹਨੇ ਕੀ ਕੀਤਾ, ਮਜ਼ਦੂਰਾਂ ਦੇ ਉੱਤੇ ਕਿੰਨਾ ਕੁ ਵਾਰ ਕਰਤਾ।
ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਐਲਾਨ ਕੀਤਾ ਕਿ ਜਿੱਥੇ ਜਿੱਥੇ ਕੋਈ ਲੋਕਾਂ ਨੂੰ ਕੋਈ ਹਰੇ ਚਾਰੇ ਦੀ ਲੋੜ ਆ, ਕੋਈ ਤੂੜੀ ਦੀ ਲੋੜ ਆ, ਕੋਈ ਖਾਣ ਪੀਣ ਦੇ ਪ੍ਰਬੰਧ ਦੀ ਲੋੜ ਆ, ਜਾਂ ਕੋਈ ਤਰਪਾਲਾਂ ਦੀ ਕੋਠੇ, ਕਿਉਂਕਿ ਲਗਾਤਾਰ ਜਿਹੜਾ ਛੱਤਾਂ ਗਿਰ ਰਹੀ ਹੈਗੇ ਨੇ, ਕਿਸੇ ਵੀ ਪ੍ਰਕਾਰ ਦੀ ਲੋੜ ਆ, ਅਸੀਂ ਜਥੇਬੰਦੀ ਵੱਲੋਂ ਮੂਹਰੇ ਹੋ ਕੇ ਪੂਰੀ ਤਰ੍ਹਾਂ ਦੇ ਨਾਲ ਪੂਰੇ ਪੰਜਾਬ ਜਿੱਥੇ ਲੋੜ ਹੋਊਗੀ ਉੱਥੇ ਤੱਕ ਅਸੀਂ ਜਾਵਾਂਗੇ ਤੇ ਅਸੀਂ ਜਾ ਰਹੇ ਹਾਂ।
ਜਿਹਨੂੰ ਇਹ ਤਰੱਕੀ ਕਹਿੰਦੇ ਸੀ, ਵਿਕਾਸ ਕਹਿੰਦੇ ਸੀ, ਕਹਿੰਦੇ ਖੇਤੀ ਸੈਕਟਰ ਦੇ ਵਿੱਚ ਵਿਕਾਸ। ਜਿਹੜੀ ਪਹਿਲੀ ਵਾਰ ਲੱਗਿਆ ਪੰਜਾਬ ਦੇ ਖਿੱਤੇ ਨੂੰ, ਪੰਜਾਬ ਦੇ ਲੋਕੀ ਭਾਰਤ ਵੀ ਹਾਂ ਯਾਰ, ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਸਾਡੀ ਕੰਮ ਚੱਲਦਾ ਸ਼ਾਇਦ ਇਹਦੇ ਨਾਲ ਜ਼ਰੂਰ ਨਹੀਂ ਔਰ ਆਪ ਦੇ ਕੰਮ ਕਰਨ ਵਾਲੇ ਲੋਕਾਂ ਨੂੰ ਖੇਤੀ ਜ਼ਿਆਦੇ ਪੈਦਾਵਾਰ ਜ਼ਿਆਦਾ
ਇਸ ਕਰਕੇ ਇਹਦੇ ਨਾਲ ਹੀ ਜਿਹੜੀ ਸਰਕਾਰ ਹੈ ਕਾਰਪੋਰੇਟ ਹੱਲੇ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਦੇ ਲਈ ਜ਼ਮੀਨਾਂ ਤੇ ਹਮਲਾ, ਪਹਿਲਾਂ ਲੈਂਡ ਪੂਲਿੰਗ ਲੈ ਕੇ ਆਏ, ਹੁਣ ਜਾਣੀ ਭਗਵੰਤ ਮਾਨ ਉਧਰੋਂ ਸਟੇਜ ਤੋਂ ਲੋਕ ਉਤਰੇ ਨਹੀਂ, ਮੁੱਖ ਮੰਤਰੀ ਨੇ ਜਾਣੀ ਉਧਰ ਜਿਹੜੇ 17 ਜ਼ਿਲ੍ਹੇ ਨੇ ਮੋਹਾਲੀ ਦੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੁਲਾ ਬੁਲਾ ਕੇ ਦੱਸੋ ਵੀ ਪੰਚਾਇਤੀ ਜ਼ਮੀਨ ਦੱਸੋ ਕਿੱਥੇ ਆ, ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨ ਦੀ ਇੱਕ ਜਾਣੀ 65,000 ਕਿੱਲਾ ਪਹਿਲਾਂ ਲੈਣ ਦੇ ਲੋਕਾਂ ਨੇ ਡੰਡੇ ਨਾਲ ਵਾਪਸ ਮੋੜੇ ਨੇ।
ਉਹਦੇ ਨਾਲ ਜੋ ਕੁਝ ਵਾਪਰਿਆ ਉਹ ਤੁਸੀਂ ਹਟਾ ਲਿਆ, ਉਹ ਮੈਂ ਠੇਕਾ ਲੈ ਕੇ ਆਉਂਦਾ ਕੰਮ, ਪਰੰਤੂ ਕਹਾਂ ਗੱਲ ਖੜੀ, ਕਿਉਂਕਿ ਖੇਤੀ ਦੇ ਵਿੱਚ ਹਰੇਕ ਤਰ੍ਹਾਂ ਦੀ ਨੀਤੀ ਨੂੰ ਲਾਗੂ ਕਰਨਾ
ਹੁਣ ਦੁਬਾਰੇ ਜਾਣੀ ਜਿਹੜਾ 1,40,000 ਏਕੜ ਜ਼ਮੀਨ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਉਹ ਵਿਉਂਤਾਂ ਬਣਾ ਰਹੇ ਨੇ ਕਿ ਅਸੀਂ ਕਬਜ਼ਾ ਕਰਨਾ।
ਕਾਰਪੋਰੇਟਾਂ ਦਾ ਪੈਸਾ
ਇੱਥੇ ਲੋਕ ਮਰ ਰਹੇ ਨੇ, ਲੋਕ ਤੜਫ ਰਹੇ ਨੇ, ਉਹ ਇਹੋ ਜਿਹੀਆਂ ਵਿਉਂਤਾਂ ਬਣਾ ਰਹੇ ਨੇ।
ਕਾਰਪੋਰੇਟਾਂ ਨੇ ਖੇਤੀ ਕਿੱਤੇ ਦੇ ਵਿੱਚ ਪਹਿਲਾ ਕਦਮ ਧਰਿਆ।
ਇਸ ਕਰਕੇ ਅੱਜ ਅਸੀਂ ਆਉਣ ਵਾਲੇ ਦਿਨਾਂ 'ਚ 5 ਤਰੀਕ ਨੂੰ ਅਸੀਂ ਡੀਸੀ ਦਫ਼ਤਰਾਂ ਦੇ ਅੱਗੇ ਸਾਰੇ ਪੰਜਾਬ 'ਚ ਵੱਡੇ ਇਕੱਠ ਕਰਕੇ ਮੰਗ ਪੱਤਰ ਦੇਵਾਂਗੇ।
ਹਰੇਕ ਤਰ੍ਹਾਂ ਦਾ 1990 ਤੋਂ ਬਾਅਦ ਸਾਡੇ ਪੰਜਾਬ ਨੀਤੀਆਂ,
ਆਹ ਰਾਹਤ ਫੰਡ ਜਿਹੜਾ ਸਾਰਾ ਉਹਦਾ ਪ੍ਰਬੰਧ ਕਰੇ ਸਰਕਾਰ, ਤੇ ਅਸੀਂ ਆਪਦੇ ਵੱਲੋਂ ਵੀ ਉਦੋਂ ਤੱਕ ਰੱਖਾਂਗੇ।
ਲੰਬੀਆਂ ਨੀਤੀਆਂ ਨੇ
ਤੇ ਆਉਣ ਵਾਲੀ 14 ਤਰੀਕ ਨੂੰ ਅਸੀਂ ਬਹੁਤ ਵੱਡਾ ਵਿਸ਼ਾਲ ਇਕੱਠ ਆ ਜਿਹੜਾ ਜ਼ਮੀਨਾਂ ਦੀ ਰਾਖੀ ਕਰੋ, ਆਗੂਆਂ ਦੀ ਰਾਖੀ ਕਰੋ, ਪੂਰੀ ਤਰ੍ਹਾਂ ਅਸੀਂ ਰੈਲੀ ਆ ਜਿਹੜੀ ਬਰਨਾਲੇ ਦੀ ਦਾਣਾ ਮੰਡੀ 'ਚ ਉਹ ਕਰਨ ਜਾ ਰਹੇ ਹਾਂ।
ਜਿੱਥੇ ਪਬਲਿਕ ਸੈਕਟਰ ਨੂੰ ਘੇਰੇ 'ਚ ਲੈ ਲਿਆ, ਉੱਥੇ ਖੇਤੀ ਉਤਪਾਦਨ ਕਰਨ ਵਾਲੇ ਸੋਰਸ ਜਿਹੜੀ ਜ਼ਮੀਨਾਂ।
ਇਹਦੀ ਤਿਆਰੀ ਦੇ ਵਿੱਚ ਅਸੀਂ ਮੀਟਿੰਗ ਆ ਜਿਹੜੀ ਕੀਤੀ।
ਦੇਖੋ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅਸੀਂ ਮੰਗ ਪੱਤਰ ਤਿਆਰ ਕੀਤਾ ਹੈ ਵੀ ਇਹਨੂੰ ਸਰਕਾਰ ਨੂੰ ਬੇਨਤੀ ਹੈ, ਪਹਿਲਾਂ ਮੰਗ ਪੱਤਰ ਪਾਇਆ ਸੀ, ਉਹ 5 ਤਰੀਕ ਨੂੰ ਅਸੀਂ ਡੀਸੀਆਂ ਨੂੰ ਮੰਗ ਪੱਤਰ ਦੇਵਾਂਗੇ ਵੀ ਇਹਨੂੰ ਕੌਮੀ ਆਫਤ ਐਲਾਨ ਕਰੇ ਸਰਕਾਰ।
ਤੇ ਕੇਂਦਰ ਇਹਦੇ 'ਚ ਜਿਹੜੇ ਇਹ ਉੱਤਰੀ ਭਾਰਤ ਦੇ ਸੂਬੇ ਨੇ, ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਹਰਿਆਣੇ ਦੇ ਵਿੱਚ ਵੀ ਕੁਝ ਹਿੱਸਾ, ਹੋਰ ਵੀ ਹਿੱਸੇ ਹੋਣਗੇ, ਹਿਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ। ਇਸ ਕਰਕੇ ਉਹ ਸਾਰੇ ਖੇਤਰਾਂ ਦੀ ਪੂਰਤੀ ਕਰਨ ਵਾਸਤੇ ਕੌਮੀ ਆਫਤ ਦਾ ਐਲਾਨ ਕਰੇ ਤੇ ਹੜ੍ਹ ਪੀੜਤਾਂ ਦੀ ਮਦਦ ਕਰੇ ਤੇ ਫੌਰੀ ਉਹਨਾਂ ਦੇ ਜਿਹੜੇ ਵਸੇਬੇ ਦੇ ਪ੍ਰਬੰਧ ਕਰੇ। ਦੇਖੋ, ਮੁੱਖ ਮੰਤਰੀ ਵੱਲੋਂ ਫਸਲੀ ਬੀਮਾ ਦਾ ਐਲਾਨ ਕਿਸੇ ਨੇ ਜ਼ਬਾਨੀ ਕਬਾਨੀ ਐਲਾਨ ਕਰਤਾ, ਉਹਦਾ ਤਾਂ ਕੁਝ ਅਸੀਂ ਨਹੀਂ ਕਹਿ ਸਕਦੇ ਵੀ ਉਹ ਹੋਊਗਾ ਕਿ ਨਹੀਂ ਹੋਊਗਾ। ਪੋਲੀਟੀਕਲ ਲੋਕ ਬਹੁਤ ਕੁਝ ਬੋਲਦੇ ਆ, ਪਰ ਸਾਡੇ ਹੱਥ ਦੇ ਵਿੱਚ ਕੋਈ ਚਿੱਠੀ ਆਵੇ, ਫਿਰ ਉਹਦਾ ਅਮਲ ਦੇਖਾਂਗੇ ਕੀ ਹੈ। ਅਮਲ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਜੇ ਕੋਈ ਕਰਕੇ ਦਿਖਾਊਗਾ ਤਾਂ ਲੋਕ ਆਪਣੇ ਆਪ ਕਹਿਣਗੇ। ਦੇਖੋ, ਖੇਤੀ ਨੀਤੀ ਦਾ ਪਾਰਟ ਹੈ ਨਾ ਜੀ ਇਹ। ਜੇ ਲੋਕਾਂ ਨੂੰ ਕਿ ਪੰਜਾਬ ਸਰਕਾਰ ਕਰਦੀ ਹੈ ਤਾਂ ਦੂਜੀਆਂ ਸਰਕਾਰਾਂ ਵੀ ਕਰਨ। ਜੇ ਕੋਈ ਗੱਲ ਕਰਦੇ ਆ ਤੇ ਉਹਨੂੰ ਅਮਲ 'ਚ ਲਿਆਉਣਗੇ, ਉਹਦਾ ਤਾਂ ਫਾਇਦਾ ਹੋਊਗਾ ਹੀ। ਹੁਣ ਜਿਹੜਾ ਫਸਲਾਂ ਦੀ ਮਾਰ ਦਾ 100% ਮੁਆਵਜ਼ਾ ਮਿਲਦਾ ਹੈ, ਉਹ ਨੀਤੀ ਨੂੰ ਅਮਲ 'ਚ ਲਿਆਉਂਦੇ ਨੇ। ਇਕੱਲੀ ਬਣਾਉਣ ਨਾਲ ਨਹੀਂ ਨਾ ਜਾਂ ਕਹਿਣ ਨਾਲ ਨਹੀਂ ਨਾ ਬਣਦੀ, ਅਮਲ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਇਹਦਾ ਫਾਇਦਾ ਕਿ ਨੁਕਸਾਨ। ਉਹ ਬਰਨਾਲੇ ਦੇ ਵਿੱਚ ਵੀ ਇਹ ਸਾਰੇ ਜ਼ਿਲ੍ਹਿਆਂ 'ਚ ਨੁਕਸਾਨ ਹੈ ਜੀ। ਹਰਿਆਣੇ ਦੇ ਵਿੱਚ ਵੀ ਬਹੁਤ, ਇੱਧਰ ਆਪਣੇ ਸੰਗਰੂਰ ਦੇ ਵਿੱਚ ਵੀ ਨੁਕਸਾਨ ਹੈ, ਇੱਧਰ ਆਪਣੇ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਸਤਲੁਜ ਨੇ ਬਹੁਤ ਨੁਕਸਾਨ ਕੀਤਾ। ਉਧਰ ਰਾਵੀ ਦੇ ਕੰਢੇ ਤੇ ਬਿਆਸ ਨੇ, ਗੁਰਦਾਸਪੁਰ ਦੇ ਵਿੱਚ, ਸਾਰੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ। ਜਿੱਥੇ ਵੀ ਕਿਤੇ ਨੁਕਸਾਨ ਹੋਇਆ, ਜ਼ਿਲ੍ਹੇ ਇੱਕ ਦਾ ਵੇਰਵਾ ਨਹੀਂ, ਜਿੱਥੇ ਵੀ ਨੁਕਸਾਨ ਹੋਇਆ ਫਸਲਾਂ ਦੀ ਪੂਰਤੀ, ਉਹਨਾਂ ਦੀ ਫਸਲ ਪੂਰਤੀ ਕਰਨ ਦੀ ਖਾਤਰ ਸਰਕਾਰ ਨੂੰ ਕੌਮੀ ਆਫਤ ਐਲਾਨ ਕਰਨਾ। ਬਰਨਾਲਾ ਦੇ ਵਿੱਚ ਕੌਮੀ ਇਹ ਆਪਣੇ ਧੰਦੇ ਦੀ ਰਾਖੀ ਕਰਨ ਦੀ ਖਾਤਰ ਵੱਡੀ ਰੈਲੀ ਹੈ ਜੀ, ਕਰਨ ਦੀ ਖਾਤਰ, ਇਹਨੂੰ ਸਮਝਾਉਣ ਦੀ ਖਾਤਰ ਵੀ ਸਰਕਾਰ ਖਬਰਦਾਰ ਰਹੇ ਆ। ਜਿਹੜੀ ਜ਼ਮੀਨਾਂ ਦੀ ਆ ਰਹੀ ਹੈ, ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਗੱਲ ਆ ਰਹੀ ਹੈ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਕਦੇ ਭੂਮੀ ਗ੍ਰਹਿਣ ਐਕਟ 2013 ਦੀਆਂ ਉਲੰਘਣਾਵਾਂ ਹੋ ਰਹੀਆਂ ਨੇ ਤੇ ਹੋਰ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖਦੇ ਆ ਉਹ ਸਾਰੀ ਪ੍ਰੋਗਰਾਮ ਕੀਤਾ।
ਪਟਾਲ, ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਮੀਂਹ ਪੈਣ ਦੇ ਕਾਰਨ ਐਮਰਜੈਂਸੀ ਮੀਟਿੰਗ ਇਸ ਵਾਸਤੇ ਸੱਦੀ ਹੈ ਕਿ ਪੰਜਾਬ ਦੇ ਤਕਰੀਬਨ ਹਜ਼ਾਰਾਂ ਦੇ ਲਵੇ ਪਿੰਡ, 3 ਲੱਖ ਤੋਂ ਉੱਪਰ ਏਕੜ ਜ਼ਮੀਨ ਤੇ 2.5 ਦਰਜਨ ਦੇ ਲਵੇ ਜਿਹੜੇ ਲੋਕ ਹੈ ਉਹ ਜਾਨਾਂ ਗਵਾ ਗਏ ਹੈ। ਇੱਥੋਂ ਦੀ ਪੰਜਾਬ ਸਰਕਾਰ ਇਸ ਸਮੇਂ ਜਿਹੜੇ ਪ੍ਰਬੰਧ ਸਰਕਾਰ ਨੇ ਆਫਤ ਆਉਣ ਤੋਂ ਪਹਿਲਾਂ ਕਰਨੇ ਹੁੰਦੇ ਹੈ, ਜਦੋਂ ਕਿ ਵਿਗਿਆਨ ਆਪਦੇ ਆਪ 'ਚ ਇੰਨਾ ਤਰੱਕੀ ਕਰ ਗਿਆ ਕਿ 20 ਦਿਨਾਂ ਤੋਂ ਸਾਰੇ ਪੰਜਾਬ ਦੇ ਵਿੱਚ ਇਹ ਪੂਰਾ ਰੌਲਾ ਪਿਆ ਸੀ ਕਿ ਐਤਕੀ ਜਿਹੜੀਆਂ ਬਾਰਿਸ਼ਾਂ ਨੇ ਉਹ ਲੋੜ ਤੋਂ ਵੱਧ ਹੋਣੀਆਂ ਨੇ ਤੇ ਉਹਨਾਂ ਦਾ ਜਿਹੜਾ ਟੱਫ ਹੈ ਉਹ ਵੀ ਪਹਾੜਾਂ 'ਚ ਹੈ। ਇਸ ਕਰਕੇ ਅਸੀਂ ਅੱਜ ਪ੍ਰੋਗਰਾਮ ਇਸ ਕਰਕੇ ਰੱਖਿਆ ਹੈ ਕਿ ਜਿੰਨਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ, ਇੱਥੋਂ ਦੀ ਪੰਜਾਬ ਸਰਕਾਰ ਦਾ ਖੇਤੀਬਾੜੀ ਮਹਿਕਮਾ, ਇਹਨਾਂ ਦਾ ਦਰਿਆਵਾਂ ਦਾ ਪ੍ਰਬੰਧ ਕਰਨ ਵਾਲੇ ਜਿਹੜੇ ਇੰਜੀਨੀਅਰ ਹੈ, ਉਹ ਸਾਰੇ ਇਸ ਗੱਲ 'ਚ ਨਾਕਾਮ ਰਹੇ ਹੈ। ਇਹੀ ਕਾਰਨ ਹੈ ਕਿ ਇੱਥੇ ਐਡੀ ਐਡੀ ਵੱਡੀ ਪੰਜਾਬ ਦੇ ਵਿੱਚ ਆਫਤ ਆਈ ਹੈ। ਅਸੀਂ ਸਾਰੇ ਲੋਕਾਂ ਨੂੰ ਅੱਜ ਅਪੀਲ ਕਰਨ ਵਾਸਤੇ ਵੀ ਬੁਲਾਇਆ ਹੈ ਤਾਂ ਕਿ ਉਹਨਾਂ ਭਰਾਵਾਂ ਦੀ ਮਦਦ ਕੀਤੀ ਜਾ ਸਕੇ। ਮਦਦ ਐ ਨਹੀਂ ਵੀ ਹੁਣੇ ਕੀਤੀ ਜਾ ਸਕੇ, ਹੁਣ ਵੀ ਮਦਦ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਫਸਲਾਂ ਸੜ ਗਈਆਂ, ਪਸ਼ੂ ਮਰ ਗਏ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਉਸ ਵਾਸਤੇ ਬਿਮਾਰੀ ਵੀ ਫੈਲੂਗੀ, ਉਦੋਂ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ। ਜਦੋਂ ਉਹ ਆਪਣੇ ਮਕਾਨਾਂ ਦੇ ਵਿੱਚ ਬਹਿਣਗੇ ਤੇ ਆਪਣੀਆਂ ਅਗਲੀਆਂ ਫਸਲਾਂ ਬੀਜਣਗੇ, ਉਦੋਂ ਵੀ ਉਹਨੂੰ ਮੈਂ ਇੱਕ ਲੋੜ ਪਊਗੀ। ਅਸੀਂ ਫੈਸਲਾ ਕੀਤਾ ਹੈ ਕਿ ਅਸੀਂ ਆਪਣੀਆਂ ਟੀਮਾਂ ਲਾ ਕੇ ਉਹਨਾਂ ਦਾ ਪ੍ਰਬੰਧ ਕਰਾਂਗੇ ਤੇ ਸਰਕਾਰ ਨੂੰ ਆਪਦੀ ਜ਼ਿੰਮੇਵਾਰੀ ਲੈਣ ਦੇ ਲਈ ਅੱਜ ਅਸੀਂ ਐਲਾਨ ਕਰਨ ਆਏ ਹਾਂ ਕਿ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਕੌਮੀ ਆਫਤ ਜਿਹੜੀ ਨੀਤੀ ਹੈ, ਉਹ ਅੱਜ ਐਲਾਨਣੀ ਚਾਹੀਦੀ ਹੈ, ਤਾਂ ਕਿ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਉਹ ਡੁੱਬ ਰਹੇ ਪੰਜਾਬ ਦੀ ਮਦਦ ਕਰੇ, ਤਾਂ ਕਿ ਲੋਕ ਦੁਬਾਰਾ ਜਿਹੜਾ ਆਪਦਾ ਵਸੇਬਾ ਉਹ ਕਰ ਸਕਣ। ਮੀਟਿੰਗ ਦੇ ਵਿੱਚ ਵਿਸ਼ੇਸ਼ ਇਹ ਹੈ ਵੀ ਹੜ੍ਹ ਵਾਸਤੇ ਤਾਂ ਇਹੀ ਹੈ। ਅਗਲਾ ਇਹ ਹੈ ਵੀ ਸਰਕਾਰਾਂ ਸਾਡੀ ਜਥੇਬੰਦੀ ਦੇ ਉੱਤੇ, ਕਿਉਂਕਿ ਅਸੀਂ ਜਦੋਂ ਜ਼ਮੀਨ ਦੇ ਉੱਤੇ ਹਮਲਾ ਕਰਦੇ ਹੈ ਜਾਂ ਪਿਛਲੇ ਦਿਨਾਂ 'ਚ ਕੀਤਾ ਹੈ, ਅਸੀਂ ਉਹਦਾ ਵਿਰੋਧ ਕੀਤਾ ਹੈ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਹੁਣ ਉਹ ਦੁਬਾਰਾ ਫੇਰ ਪੰਜਾਬ ਦੀ ਜਿਹੜੀ ਸ਼ਾਮਲਾਟ ਜ਼ਮੀਨ ਹੈ, ਉਹ ਤੇ ਹਮਲਾ ਕਰਨ ਆਏ ਹੈ, ਉਹਨੂੰ ਖੋਹਣ ਆਏ ਹੈ, ਜਿਹੜੀ ਪਿੰਡ ਦੇ ਲੋਕਾਂ ਦੀ ਸਾਂਝੀ ਜਾਇਦਾਦ ਹੈ, ਉਹਨੂੰ ਖੋਹਣ ਆਏ ਹੈ। ਅਸੀਂ ਲੋਕਾਂ ਨੂੰ ਸੁਚੇਤ ਕਰਨ ਦੇ ਲਈ, ਆਉਣ ਵਾਲੇ ਦਿਨਾਂ 'ਚ ਅਵੇਅਰ ਕਰਨ ਦੇ ਲਈ, ਤਾਂ ਕਿ ਜਥੇਬੰਦੀ ਬਚਾਉਣ ਦੇ ਲਈ, ਜਥੇਬੰਦੀ ਤਾਂ ਬਚੂਗੀ, ਜ਼ਮੀਨਾਂ ਤਾਂ ਬਚਣਗੀਆਂ ਜੇ ਉਹਨੂੰ ਅਗਵਾਈ ਕਰਨ ਵਾਲੇ ਲੋਕ ਰਹਿਣਗੇ। ਅੱਜ ਅਸੀਂ ਸਾਰੇ ਸਾਡੇ ਮੈਂਬਰਾਂ ਨੂੰ ਸੁਚੇਤ ਕਰਨ ਦੇ ਲਈ ਇਸ ਐਮਰਜੈਂਸੀ ਮੀਟਿੰਗ ਦੇ ਵਿੱਚ ਬੁਲਾਇਆ ਹੈ, ਤਾਂ ਕਿ ਉਹ ਸੁਚੇਤ ਰਹਿਣ, ਹੜ੍ਹਾਂ ਦੀ ਗੱਲ ਤੋਂ ਵੀ ਰਹਿਣ। ਜਿਹੜੀ ਸਰਕਾਰ ਇੱਕ ਪਾਸੇ ਪੰਜਾਬ ਹੜ੍ਹਾਂ ਨਾਲ ਮਰ ਰਿਹਾ ਹੈ, ਸਰਕਾਰ ਉਹ ਸਦਮੇ ਦੇ ਵਿੱਚ ਇੱਕ ਹੋਰ ਸਦਮਾ ਪਹੁੰਚਾ ਰਹੀ ਹੈ ਕਿ ਸਾਡੀਆਂ ਜ਼ਮੀਨਾਂ, ਜਿਵੇਂ ਕਰੋਨਾ ਦੇ ਸਮੇਂ ਮੋਦੀ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ, ਉਹੀ ਗੱਲ ਆਪ ਸਰਕਾਰ ਕਰ ਰਹੀ ਹੈ।